ਇੰਦਰਾ ਗਾਂਧੀ ਨੇ ਬੰਬ ਸੁੱਟ ਦੇਣਾ ਤੇ ਅਖਬਾਰ 'ਚ ਬਿਆਨ ਦੇ ਦੇਣਾ ਕਿ ਪਾਕਿਸਤਾਨ ਸੁੱਟ ਗਿਆ। ਸੰਤ ਹੱਸ ਪਏ, ਕਹਿੰਦੇ ਸਾਡੇ ਤੇ ਇੰਦਰਾ ਗਾਂਧੀ ਦੇ ਰਿਲੇਸ਼ਨ ਸੰਬੰਧ ਨੇ ਜਿਹੜੇ ਹੁਣ ਤਾਂ ਦੁਨੀਆ ਨੂੰ ਇੰਨੇ ਸਾਫ਼ ਦਿਸਣ ਲੱਗ ਗਏ ਕਿ ਜੇ ਪਾਕਿਸਤਾਨ ਵੀ ਬੰਬ ਸੁੱਟ ਜੇ, ਲੋਕ ਕਹਿਣਗੇ ਇੰਦਰਾ ਗਾਂਧੀ ਨੇ ਸੁੱਟਿਆ। ਮੈਨੂੰ ਵੀ ਇਹ ਗੱਲ ਸਹੀ ਨਹੀਂ ਲੱਗੀ ਕਿ ਸੰਤ ਜਰਨੈਲ ਸਿੰਘ ਦਰਬਾਰ ਸਾਹਿਬ 'ਚ ਮੋਰਚਾਬੰਦੀ ਕਰਨ।
ਜੀ।
ਜੇ ਕਿਲਾਬੰਦੀ ਹੁੰਦੀ ਤਾਂ ਫਿਰ ਦਰਵਾਜ਼ੇ ਬੰਦ ਹੁੰਦੇ ਨਾ, ਇੱਥੇ ਤਾਂ ਚਾਰੇ ਦਿਸ਼ਾਵਾਂ ਚਾਰੇ ਦਰਵਾਜ਼ੇ ਖੋਲ੍ਹ ਦਿੱਤੇ।
ਲੱਚਰ ਗਾਇਕੀ ਵੱਲ ਹੁੰਦੇ ਸੀ ਜਾਂ ਫਿਰ ਕੁਝ ਵੀ ਅਜਿਹਾ ਕਰਦੇ ਸੀ ਜੋ ਸਿੱਖਾਂ ਦੇ ਹਿੱਤ ਵਿੱਚ ਨਹੀਂ ਹੈ, ਉਹਨਾਂ ਦਾ ਖਾੜਕੂਆਂ ਵੱਲੋਂ ਸੋਧਾ ਲਾਇਆ ਜਾਂਦਾ ਸੀ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ?
ਦਮਦਮੀ ਟਕਸਾਲ ਚਾਹ ਨਹੀਂ ਪੀਂਦੀ, ਦਮਦਮੀ ਟਕਸਾਲ ਨਸ਼ਿਆਂ ਤੋਂ ਮੁਕਤ ਕਰਦੀ ਹੈ, ਦਮਦਮੀ ਟਕਸਾਲ ਦਾ ਅਨੁਸ਼ਾਸਨ ਸਖਤ ਹੈ। ਇਹ ਸਖਤ ਅਨੁਸ਼ਾਸਨ ਹੋਏਗਾ ਤਦ ਹੀ ਫਿਰ ਦੁਨੀਆ 'ਚ ਕਦਰ ਬਣੇਗੀ। ਨਾ ਸਾਨੂੰ ਬਹੁਗਿਣਤੀ ਇਲਾਕਾ ਮਿਲਿਆ ਜਿੱਥੇ ਸਿੱਖ ਬਹੁਗਿਣਤੀ ਹੋਵੇ। ਜਦੋਂ ਸਿੱਖਾਂ ਨੂੰ ਉਹਨਾਂ ਦੀਆਂ ਇੱਛਾਵਾਂ ਦੇ ਮੁਤਾਬਕ ਇੱਥੇ ਸੰਤਾਲੀ ਤੋਂ ਬਾਅਦ ਕੁਛ ਨਹੀਂ ਮਿਲਿਆ ਨਾ, ਮਾਸਟਰ ਤਾਰਾ ਸਿੰਘ ਨੇ ਖਾਲਿਸਤਾਨ ਦਾ ਐਲਾਨ ਕਰ ਦਿੱਤਾ।
ਇਹ ਮਾਸਟਰ ਤਾਰਾ ਸਿੰਘ ਨੇ ਐਲਾਨ ਕੀਤਾ ਸੀ?
ਮਾਸਟਰ ਤਾਰਾ ਸਿੰਘ ਨੇ ਤਾਂ ਸੰਤਾਲੀ ਤੋਂ ਪਹਿਲਾਂ ਵੀ ਕੀਤਾ ਸੀ।
ਅੱਛਾ ਜੀ।
ਲਾਹੌਰ 'ਚ ਖਾਲਿਸਤਾਨ ਦਾ ਝੰਡਾ ਵੀ ਚਾੜਿਆ ਸੀ ਉਹਨਾਂ ਨੇ।
ਹੂੰ ਹੂੰ
ਪੰਜਾਬੀ ਸੂਬਾ ਤੁਹਾਡਾ ਇੱਕ ਤਰੀਕੇ ਨਾਲ ਖਾਲਿਸਤਾਨ ਹੋਏਗਾ ਜਿੱਥੇ ਸਿੱਖਾਂ ਦੀ ਬਹੁਗਿਣਤੀ ਹੋਏਗੀ।
ਓਕੇ।
ਇਹ ਡਾਕਟਰ ਅੰਬੇਡਕਰ ਦੀ ਸੁਜੈਸ਼ਨ ਸੀ ਜਿਹੜੀ ਠੀਕ ਲੱਗੀ ਮਾਸਟਰ ਤਾਰਾ ਸਿੰਘ ਨੂੰ ਤੇ ਉਹਨਾਂ ਨੇ ਮੰਨ ਲਈ। ਸਾਈਕੀ 'ਚ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ, ਇਹ ਸਾਡੀ ਅਰਦਾਸ 'ਚ ਸਵੇਰੇ ਸ਼ਾਮ ਹਰ ਗੁਰਦੁਆਰੇ 'ਚ ਅਰਦਾਸ ਹੁੰਦੀ ਹੈ ਤੇ ਸਿੱਖ ਆਪਣੇ ਘਰ 'ਚ ਅਰਦਾਸ ਕਰਦੇ।
ਬਿਲਕੁਲ।
ਤੇ ਰਾਜ ਕਰਨਾ ਜਾਂ ਰਾਜ ਮੰਗਣਾ ਇਹ ਯੋਧਿਆਂ ਦਾ, ਬਹਾਦਰਾਂ ਦਾ, ਸੂਰਮਿਆਂ ਦਾ ਕੰਮ ਹੈ, ਕੋਈ ਗੁਨਾਹ ਥੋੜ੍ਹਾ ਇਹ।
ਹੂੰ
ਰਾਜ ਕਰਨ ਦਾ ਮਤਲਬ ਇਹ ਥੋੜ੍ਹਾ ਵੀ ਬਾਕੀ ਕੌਮਾਂ ਨੂੰ ਮਾਰ ਦੇਣਾ ਅਸੀਂ। ਜੇ ਸਾਡੀ ਕੌਮ ਜਿੰਨੇ ਕਸ਼ਟਾਂ ਚੋਂ ਲੰਘੀ ਹੈ, ਸਾਨੂੰ ਤਾਂ ਪਤਾ ਕਿ ਆਦਰ ਕਿਵੇਂ ਕਰੀਦਾ ਹੁੰਦਾ। ਹੂੰ
ਜਦੋਂ ਕਾਲਾ ਦੌਰ ਸੀ, ਉਸ ਵੇਲੇ ਘੜੇ ਦੇ ਵਿੱਚ ਪਰਚੀ ਪਾਈ ਜਾਂਦੀ ਸੀ ਤੇ ਜੇ ਇਸ ਪਰਚੀ ਦੇ ਉੱਤੇ ਨਾਮ, ਜਿਹੜੇ ਵੀ ਬੰਦੇ ਦਾ ਨਾਮ ਨਿਕਲਦਾ ਸੀਗਾ, ਫਿਰ ਖਾੜਕੂ ਸਿੰਘ ਜਾ ਕੇ ਉਹਨਾਂ ਦਾ ਸੋਧਾ ਲਾਉਂਦੇ ਸੀ।
ਜਿਵੇਂ ਬਦਨਾਮ ਕੀਤਾ ਜਾ ਸਕਦਾ ਸਟੇਟ ਅਪ ਵੱਖ-ਵੱਖ ਚੈਨਲਜ਼ ਰਾਹੀਂ, ਵੱਖ-ਵੱਖ ਬੰਦਿਆਂ ਰਾਹੀਂ ਉਹ ਬਦਨਾਮ ਕਰਦੇ ਨੇ।
ਹੂੰ
ਕੋਈ ਇਹਦੇ 'ਚ ਸੱਚਾਈ ਨਹੀਂ ਹੈ।
ਕੋਈ ਸੱਚਾਈ ਨਹੀਂ ਹੈ।
ਸੰਤਾਂ ਕੋਲ ਕੋਈ ਲੋੜਵੰਦ ਬੰਦਾ ਜਾਂਦਾ, ਕਿਸੇ ਬੱਚੇ ਦੀ ਫੀਸ ਭਰਨੀ ਹੈ, ਉਹ ਫੀਸ ਲਈ ਪੈਸੇ ਦੇ ਦਿੰਦੇ, ਕਿਸੇ ਨੂੰ ਨੌਕਰੀ ਦਿਵਾਉਣੀ ਹੈ।
ਜਦੋਂ ਫੌਜੀ ਵੀ ਉਹਨਾਂ ਨੂੰ ਮੱਥਾ ਟੇਕਣ ਆਏ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਅੱਜ ਤੁਸੀਂ ਮੱਥਾ ਟੇਕਣ ਆਏ ਹੋ ਤੇ ਕੱਲ ਉਹ ਵੀ ਦੌਰ ਆਏਗਾ ਕਿ ਤੁਸੀਂ ਖੁਦ ਆਓਗੇ ਔਰ ਤੁਹਾਡੇ ਹੱਥ ਬੰਨੇ ਹੋਣਗੇ।
ਉਹ ਮੈਂ ਵਿਟਨੈਸ ਹਾਂ ਇਸ ਗੱਲ ਦਾ
ਸੈਂਟਰ ਸਰਕਾਰ ਨੇ, ਇੰਦਰਾ ਗਾਂਧੀ ਦੀ ਸਰਕਾਰ ਨੇ ਉਸ ਵੇਲੇ ਆਪਣਾ ਇੱਕ ਏਜੰਟ ਤਿਆਰ ਕੀਤਾ ਤੇ ਉਹ ਏਜੰਟ ਜੋ ਤਿਆਰ ਕੀਤਾ ਗਿਆ ਸੀ ਉਹ ਇਹੀ ਸਨ।
ਕਿ ਕੋਈ ਸਟੇਟ ਆਪਣੇ ਏਜੰਟ ਨੂੰ ਮਾਰਿਆ ਨਹੀਂ ਕਰਦੀ, ਪਹਿਲੀ ਗੱਲ ਤਾਂ ਇਹ।
ਹੂੰ
ਦੂਜੀ ਗੱਲ, ਕਾਂਗਰਸ ਦਾ ਨਾ ਏਜੰਟ ਸੀ, ਕਾਂਗਰਸ ਵੱਲੋਂ ਨਾ ਇੰਸਪਾਇਰਡ ਸੀ, ਲੇਕਿਨ ਕਾਂਗਰਸ ਨੂੰ ਸੂਟ ਕਰਦਾ ਸੀ ਕਿ ਅਕਾਲੀ ਦਲ ਦੇ ਬਰਾਬਰ ਇੱਕ ਧੜਾ ਉੱਠੇ।
ਜਦੋਂ ਇਹ ਬਲੂ ਸਟਾਰ ਆਪਰੇਸ਼ਨ ਹੋਇਆ, ਉਦੋਂ ਜਿੰਨਾ ਜ਼ਖੀਰਾ ਬਰਾਮਦ ਹੋਇਆ ਹਥਿਆਰਾਂ ਦਾ, ਇਹਦੇ ਵਿੱਚ ਕਿੰਨੀ ਸੱਚਾਈ ਹੈ ਕਿੰਨੀ ਨਹੀਂ? ਇਹ ਉਹਨਾਂ ਵੱਲੋਂ ਉੱਥੇ ਜਮ੍ਹਾਂ ਕੀਤਾ ਗਿਆ ਸੀ ਜਾਂ ਫਿਰ ਸਰਕਾਰ ਵੱਲੋਂ ਜਮ੍ਹਾਂ ਕਰਵਾਇਆ ਗਿਆ ਸੀ?
ਹਾਂ, ਹੋ ਸਰਕਾਰ ਵੱਲੋਂ ਜੋ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈ, ਦੇਖੋ ਆਪਾਂ ਜੋ ਗਲਤ ਹੈ ਗਲਤ ਲੱਗਦਾ ਹੈ, ਜੋ ਠੀਕ ਹੈ ਠੀਕ ਕਹਿ ਦੇਣਾ ਚਾਹੀਦਾ।
ਸਤਿ ਸ਼੍ਰੀ ਅਕਾਲ, Podcast with Prabh Kaur ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਤੁਸੀਂ ਸਾਡਾ ਪੁਰਾਣਾ ਐਪੀਸੋਡ ਦੇਖਿਆ ਸੀ ਸਾਡੇ ਬਹੁਤ ਹੀ ਮਾਣਯੋਗ ਹਰਪਾਲ ਸਿੰਘ ਪੰਨੂ ਜੀ ਦੇ ਨਾਲ, ਜਦੋਂ ਅਸੀਂ ਗੱਲਬਾਤ ਕੀਤੀ ਆਪਣੇ ਚਾਰ, ਪੰਜ, ਛੇ ਜੂਨ ਨੂੰ ਲੈ ਕੇ, ਤੇ ਉਹਨਾਂ ਨੇ ਆਪਣੇ ਨਾਲ ਹੋਏ ਵਰਤਾਰੇ ਬਾਰੇ ਗੱਲਬਾਤ ਕੀਤੀ ਤੇ ਨਾਲ ਹੀ ਦੱਸਿਆ ਕਿ ਕਿਵੇਂ ਕਿਵੇਂ ਸਿੱਖ ਜਗਤ ਨੂੰ ਜਿਹੜੇ ਨੇ ਉਸ ਵੇਲੇ ਮਤਲਬ ਦੁੱਖ ਝੱਲਣੇ ਪਏ ਜਾਂ ਕਿਵੇਂ ਕਿਵੇਂ ਅਸੀਂ ਉਹਨਾਂ ਦੁੱਖਾਂ ਨੂੰ ਪਾਰ ਕਰਕੇ ਇਸ ਮੌਕੇ ਤੱਕ ਪਹੁੰਚੇ ਹਾਂ। ਤਾਂ ਇਸ ਹੀ ਐਪੀਸੋਡ ਦੇ ਵਿੱਚ ਮੇਰਾ ਇੱਕ ਹੋਰ ਸੀਗਾ ਕਿ ਕੁਝ ਚੀਜ਼ਾਂ ਨੇ ਸਾਡੇ ਮਾਈਂਡ ਦੇ ਵਿੱਚ, ਕੁਝ ਗੱਲਾਂ ਨੇ ਸਾਡੇ ਨੌਜਵਾਨ ਪੀੜ੍ਹੀ ਦੇ ਦਿਮਾਗ ਦੇ ਵਿੱਚ ਦਮਦਮੀ ਟਕਸਾਲ ਨੂੰ ਲੈ ਕੇ ਜਾਂ ਫਿਰ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਲੈ ਕੇ, ਕਿਉਂਕਿ ਜਿੱਥੇ ਇੱਕ ਪਾਸੇ ਉਹਨਾਂ ਨੂੰ ਇੱਕ ਬਹੁਤ ਮਹਾਨ ਸੰਤ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ, ਉੱਥੇ ਕੁਝ ਲੋਕ ਉਹਨਾਂ ਨੂੰ ਖਾੜਕੂਵਾਦ ਲਹਿਰ ਦਾ ਜਨਮਦਾਤਾ ਜਾਂ ਫਿਰ ਖਾੜਕੂ ਵੀ ਕਹਿੰਦੇ ਨੇ। ਤਾਂ ਕੁਝ ਮਿਥਸ ਤੇ ਕੁਝ ਸੱਚਾਈਆਂ ਨੇ, ਮੈਂ ਇਹਨਾਂ ਗੱਲਾਂ ਬਾਰੇ ਜਿਹੜੀ ਜਾਣਕਾਰੀ ਹੈ ਸਾਨੂੰ ਪੰਨੂ ਸਰ ਤੋਂ ਇਲਾਵਾ ਕੋਈ ਨਹੀਂ ਦੇ ਸਕਦਾ, ਤਾਂ ਇਸੇ ਲਈ ਮੈਂ ਉਹ ਕੜੀ ਦੀ ਸ਼ੁਰੂਆਤ ਕਰਦੀ ਹਾਂ ਜਿਹਦੇ ਵਿੱਚ ਅਸੀਂ ਕੁਐਸਚਨਸ ਪੁੱਛਾਂਗੇ ਕਿ ਇਹ ਮਿਥ ਹੈ ਜਾਂ ਫਿਰ ਸੱਚਾਈ। ਪੰਨੂ ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਉੱਨੀ ਸੌ ਚੁਰਾਸੀ ਵਾਲੇ ਵਰਤਾਰੇ ਤੋਂ ਪਹਿਲਾਂ, ਬਲੂ ਸਟਾਰ ਆਪਰੇਸ਼ਨ ਤੋਂ ਪਹਿਲਾਂ ਅਜਿਹਾ ਕਿਹਾ ਜਾਂਦਾ ਸੀ, ਮੈਂ ਵੀ ਆਪਣੇ ਜੇ ਕਹਾਂ ਦਾਦੇ ਤੋਂ ਜਾਂ ਫਿਰ ਅਸੀਂ ਆਪਣੇ ਪੀੜ੍ਹੀ ਦੇ ਵਿੱਚ ਜਾਂ ਫਿਰ ਆਪਣੇ ਬਜ਼ੁਰਗਾਂ ਤੋਂ ਇਹ ਗੱਲ ਸੁਣੀ ਕਿ ਉਸ ਵੇਲੇ ਨਾ ਜਿਹੜੇ ਵੀ ਸਿੱਖੀ ਸਿਧਾਂਤਾਂ ਤੋਂ ਮੂੰਹ ਫੇਰਦੇ ਸੀਗੇ, ਲੱਚਰ ਗਾਇਕੀ ਵੱਲ ਹੁੰਦੇ ਸੀ ਜਾਂ ਫਿਰ ਕੁਝ ਵੀ ਅਜਿਹਾ ਕਰਦੇ ਸੀ ਜੋ ਸਿੱਖਾਂ ਦੇ ਹਿੱਤ ਵਿੱਚ ਨਹੀਂ ਹੈ, ਉਹਨਾਂ ਦਾ ਖਾੜਕੂਆਂ ਵੱਲੋਂ ਸੋਧਾ ਲਾਇਆ ਜਾਂਦਾ ਸੀ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ?
ਦੇਖੋ, ਦਮਦਮੀ ਟਕਸਾਲ ਦੇ ਵਿੱਚ ਰੈਗੂਲਰਲੀ ਸੇਵਾ ਕਰਦਾ ਸਿੱਖ ਦਾ ਕੋਈ ਗੁਸਤਾਖੀ ਕਰਦਾ, ਜਿਵੇਂ ਸਕੂਲ ਦੇ ਮਾਸਟਰ ਸਜ਼ਾ ਦਿੰਦੇ ਨੇ, ਉਹ ਸਜ਼ਾ ਦਮਦਮੀ ਟਕਸਾਲ ਦੇ ਉਪਾਸ਼ਕਾਂ ਨੂੰ, ਦਮਦਮੀ ਟਕਸਾਲ ਦੇ ਵਿਦਿਆਰਥੀਆਂ ਨੂੰ ਮਿਲਦੀ ਸੀ।
ਜੀ।
ਕਿਸੇ ਨੂੰ ਧੁੱਪੇ ਖੜਾ ਕਰ ਦੇਣਾ, ਕਿਸੇ ਨੂੰ ਕਹਿ ਦੇਣਾ ਤੂੰ ਪੰਜਾਹ ਡੰਡ ਬੈਠਕਾਂ ਕੱਢ, ਕਿਸੇ ਨੂੰ ਕਹਿ ਦੇਣਾ ਤੈਨੂੰ ਅੱਜ ਰੋਟੀ ਨਹੀਂ ਖਾਣ ਨੂੰ ਮਿਲੇਗੀ। ਇਹ ਉਹਨਾਂ ਦੇ ਅੰਦਰਲੇ ਸਕੂਲ ਦਾ ਡਿਸਿਪਲਨ ਸੀ।
ਅੱਛਾ ਜੀ।
ਤੇ ਸੰਸਥਾਵਾਂ ਦੇ ਅੰਦਰਲੇ ਡਿਸਿਪਲਨ ਇਸ ਤਰ੍ਹਾਂ ਹੋਇਆ ਕਰਦੇ ਨੇ। ਬੋਧੀਆਂ ਦੇ ਆਸ਼ਰਮ, ਹਿੰਦੂਆਂ ਦੇ ਆਸ਼ਰਮ, ਸਿੱਖਾਂ ਦੇ ਵੱਖ-ਵੱਖ ਆਸ਼ਰਮ, ਉਹਨਾਂ 'ਚ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਡੇਰੇ ਨੇ ਸਿੱਖਾਂ ਦੇ ਜਿੱਥੇ ਚਾਹ ਪੀਣ ਦੀ ਵੀ ਮਨਾਹੀ ਹੈ, ਬਾਕੀ ਨਸ਼ਿਆਂ ਦੀ ਤਾਂ ਗੱਲ ਹੀ ਦੂਰ ਹੈ। ਤਾਂ ਉਹ ਦਮਦਮੀ ਟਕਸਾਲ ਚਾਹ ਨਹੀਂ ਪੀਂਦੀ, ਦਮਦਮੀ ਟਕਸਾਲ ਨਸ਼ਿਆਂ ਤੋਂ ਮੁਕਤ ਕਰਦੀ ਹੈ, ਦਮਦਮੀ ਟਕਸਾਲ ਦਾ ਅਨੁਸ਼ਾਸਨ ਸਖਤ ਹੈ। ਇਹ ਸਖਤ ਅਨੁਸ਼ਾਸਨ ਹੋਏਗਾ ਤਦ ਹੀ ਫਿਰ ਦੁਨੀਆ 'ਚ ਕਦਰ ਬਣੇਗੀ। ਤਾਂ ਉਸ ਸੂਰਤ ਦੇ ਵਿੱਚ ਕਿਸੇ ਸਿੱਖ ਨੇ ਕੋਈ ਗੁਸਤਾਖੀ ਕਰ ਦਿੱਤੀ ਸੰਤ ਕਰਤਾਰ ਸਿੰਘ ਕਹਿੰਦੇ ਇਹਨੂੰ ਸਜ਼ਾ ਦਿਓ ਭਾਈ, ਪੰਜ ਬੈਂਤ ਲਾਓ ਇਹਦੇ ਪਿੱਠ ਤੇ।
ਜੀ,
ਪੰਜ ਬੈਂਤ ਲਾਏ ਜੀ ਸੇਵਾਦਾਰ ਨੇ। ਕਹਿੰਦੇ ਹੁਣ ਇਹਨੂੰ ਦੋ ਕਿਲੋ ਘਿਓ ਦੀ ਪੀਪੀ ਦਿਓ ਤੇ ਸ਼ੱਕਰ ਦਿਓ।
ਵਾਹ ਜੀ ਵਾਹ।
ਉਹ ਕਹਿੰਦਾ ਬਾਬਾ ਜੀ ਨਾਲੇ ਮੈਂ ਗੁਸਤਾਖੀ ਕੀਤੀ, ਮੈਨੂੰ ਸਜ਼ਾ ਦਿੱਤੀ। ਉਹ ਕਹਿੰਦੇ ਜਿਹੜੇ ਸਰੀਰ ਨੇ ਗੁਸਤਾਖੀ ਕੀਤੀ ਸੀ ਉਹਨੂੰ ਸਜ਼ਾ ਮਿਲ ਗਈ, ਤੇਰਾ ਮਨ ਹੈ ਜਿਹੜਾ ਉਹ ਨਿਰਮਲ ਹੈ, ਤੂੰ ਸਾਡਾ ਹੀ ਹੈ ਤੇ ਸਾਡਾ ਹੀ ਰਹੇਗਾ, ਇਸ ਕਰਕੇ ਭੁੱਲ ਜਾ ਤੈਨੂੰ ਸਜ਼ਾ ਮਿਲੀ, ਅੱਗੋਂ ਤੋਂ ਠੀਕ ਰਹੀਂ।
ਠੀਕ ਹੈ।
ਤੋ ਇਹ ਕਹਿ ਦੇਣਾ ਵੀ ਫਲਾਣੇ ਥਾਂ ਤੇ ਧਮਕੀ ਦੇ ਦਿੱਤੀ, ਫਲਾਣੇ ਥਾਂ ਤੇ ਬੰਦਾ ਮਾਰ ਆਏ, ਫਲਾਣੇ ਥਾਂ ਤੇ ਕਿਸੇ ਦੀ ਟੰਗ ਤੋੜ ਦਿੱਤੀ, ਇਹ ਬਦਨਾਮ ਕਰਨ ਦੇ ਵੱਖ-ਵੱਖ ਤਰੀਕੇ ਨੇ। ਸੰਤ ਜਰਨੈਲ ਸਿੰਘ ਵਰਗਾ ਨਰਮ ਦਿਲ ਤਾਂ ਕੋਈ ਬੰਦਾ ਮੈਂ ਦੇਖਿਆ ਹੀ ਨਹੀਂ।
ਜਦੋਂ ਪੱਤਰਕਾਰ ਇਹ ਸਵਾਲ ਪੁੱਛਦੇ ਨਾ ਕਿ ਸੰਤ ਜੀ ਤੁਸੀਂ ਖਾਲਿਸਤਾਨ ਲਵੋਗੇ, ਸੰਤ ਜੀ ਦਾ ਹੱਸ ਕੇ ਉੱਤਰ ਹੁੰਦਾ ਸੀ, ਇਹ ਇੰਦਰਾ ਗਾਂਧੀ ਨੂੰ ਪੁੱਛੋ ਵੀ ਉਹ ਸਾਨੂੰ ਖਾਲਿਸਤਾਨ ਦੇਣੋਂ ਹਟੇਗੀ ਕਿ ਨਹੀਂ। ਜਦੋਂ ਸਾਡੇ ਨਾਲ ਜ਼ਿਆਦਤੀ ਹੋਏਗੀ, ਜਦੋਂ ਇਹ ਦੇਸ਼ ਚੋਂ ਸਾਨੂੰ ਧੱਕੇ ਮਾਰ ਕੇ ਕੱਢਿਆ ਜਾਏਗਾ, ਫਿਰ ਅਸੀਂ ਮੰਗਾਂਗੇ ਹੀ ਮੰਗਾਂਗੇ ਕੁਛ ਨਾ ਕੁਛ, ਤਾਂ ਅਸੀਂ ਸਰਵਾਈਵਲ।
ਮਤਲਬ ਹੂੰ
ਦੇਖੋ, ਇਸ ਗੱਲ ਦਾ ਤਾਂ ਵਿਦਿਆਰਥੀ ਮੈਂ ਵੀ ਹਾਂ, ਸੰਤਾਂ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਜਦੋਂ ਉੱਨੀ ਸੌ ਸੰਤਾਲੀ 'ਚ ਸਿੱਖਾਂ ਨੇ ਪਾਕਿਸਤਾਨ ਦੀ ਥਾਂ ਹਿੰਦੁਸਤਾਨ ਨਾਲ ਰਹਿਣ ਦਾ ਫੈਸਲਾ ਕੀਤਾ, ਉਦੋਂ ਉਹਨਾਂ ਨੇ ਹਿੰਦੁਸਤਾਨ 'ਤੇ ਇਤਬਾਰ ਕੀਤਾ ਸੀ ਨਾ, ਪਾਕਿਸਤਾਨ 'ਤੇ ਉਹਨਾਂ ਨੂੰ ਇਤਬਾਰ ਨਹੀਂ ਸੀ।
ਹੂੰ ਜੀ।
ਉਹਦੀ ਵਜ੍ਹਾ ਸੀ ਪਾਸਟ ਹਿਸਟਰੀ। ਆਪਣੀ ਅਰਦਾਸ ਦੇ ਵਿੱਚ ਆਪਾਂ ਰੋਜ਼ ਬੰਦ-ਬੰਦ ਕਟਾਏ, ਚਰਖੜੀਆਂ 'ਤੇ ਚੜ੍ਹੇ ਆਰਿਆਂ ਨਾਲ, ਉਹ ਉਹ ਸਾਡੀ ਮੈਮਰੀ 'ਚ ਟਿਕੀ ਪਈ ਹੈ।
ਖੋਪੜੀਆਂ ਲਹਾਈਆਂ।
ਇਸ ਕਰਕੇ ਪਾਕਿਸਤਾਨ 'ਚ ਅਸੀਂ ਰਹਿਣਾ ਨਹੀਂ ਸੀ, ਹਿੰਦੁਸਤਾਨ 'ਚ ਆ ਗਏ।
ਹੂੰ ਹੂੰ
ਹਿੰਦੁਸਤਾਨ 'ਚ ਆਉਣ ਤੋਂ ਬਾਅਦ ਨਾ ਸਾਨੂੰ ਬਹੁਗਿਣਤੀ ਇਲਾਕਾ ਮਿਲਿਆ ਜਿੱਥੇ ਸਿੱਖ ਬਹੁਗਿਣਤੀ ਹੋਵੇ।
ਹੂੰ
ਜਦੋਂ ਸਿੱਖਾਂ ਨੂੰ ਉਹਨਾਂ ਦੀਆਂ ਇੱਛਾਵਾਂ ਦੇ ਮੁਤਾਬਕ ਇੱਥੇ ਸੰਤਾਲੀ ਤੋਂ ਬਾਅਦ ਕੁਛ ਨਹੀਂ ਮਿਲਿਆ ਨਾ, ਮਾਸਟਰ ਤਾਰਾ ਸਿੰਘ ਨੇ ਖਾਲਿਸਤਾਨ ਦਾ ਐਲਾਨ ਕਰ ਦਿੱਤਾ।
ਇਹ ਮਾਸਟਰ ਤਾਰਾ ਸਿੰਘ ਨੇ ਐਲਾਨ ਕੀਤਾ ਸੀ?
ਮਾਸਟਰ ਤਾਰਾ ਸਿੰਘ ਨੇ ਤਾਂ ਸੰਤਾਲੀ ਤੋਂ ਪਹਿਲਾਂ ਵੀ ਕੀਤਾ ਸੀ, ਲਾਹੌਰ 'ਚ ਖਾਲਿਸਤਾਨ ਦਾ ਝੰਡਾ ਵੀ ਚਾੜ੍ਹਿਆ ਸੀ ਉਹਨਾਂ ਨੇ।
ਅੱਛਾ ਜੀ। ਹੂੰ ਹੂੰ
ਅਤੇ ਅੰਬੇ ਸੰਤਾਲੀ ਤੋਂ ਬਾਅਦ ਜਦੋਂ ਸਿੱਖ ਇੱਧਰ ਆ ਗਏ ਤਾਂ ਫਿਰ ਖਾਲਿਸਤਾਨ ਦਾ ਐਲਾਨ ਕਰ ਦਿੱਤਾ। ਡਾਕਟਰ ਅੰਬੇਡਕਰ ਨੇ ਕੰਟੈਕਟ ਕੀਤਾ ਮਾਸਟਰ ਤਾਰਾ ਸਿੰਘ ਨਾਲ ਕਿ ਖਾਲਿਸਤਾਨ ਦੇ ਦਿਨ ਬੀਤ ਗਏ ਮਾਸਟਰ ਜੀ, ਹੁਣ ਮੈਂ ਸੰਵਿਧਾਨ ਜਿਹੜਾ ਬਣਾ ਰਿਹਾ ਉਹ ਭਾਸ਼ਾ ਆਧਾਰਿਤ ਹੈ, ਤੁਹਾਡੀ ਭਾਸ਼ਾ ਪੰਜਾਬੀ ਹੈ, ਤੁਸੀਂ ਪੰਜਾਬੀ ਸੂਬਾ ਮੰਗੋ, ਪੰਜਾਬੀ ਸੂਬਾ ਤੁਹਾਡਾ ਇੱਕ ਤਰੀਕੇ ਨਾਲ ਖਾਲਿਸਤਾਨ ਹੋਏਗਾ ਜਿੱਥੇ ਸਿੱਖਾਂ ਦੀ ਬਹੁ ਗਿਣਤੀ ਹੋਏਗੀ।
ਹੂੰ ਹੂੰ ਓਕੇ।
ਇਹ ਡਾਕਟਰ ਅੰਬੇਡਕਰ ਦੀ ਸੁਜੈਸ਼ਨ ਸੀ ਜਿਹੜੀ ਠੀਕ ਲੱਗੀ ਮਾਸਟਰ ਤਾਰਾ ਸਿੰਘ ਨੂੰ ਅਤੇ ਉਹਨਾਂ ਨੇ ਮੰਨ ਲਈ। ਤੋ ਜਦੋਂ ਸਿੱਖ ਕਿਸੇ ਗੱਲੋਂ ਦੁਖੀ ਹੁੰਦਾ ਹੈ, ਧੱਕਿਆ ਜਾਂਦਾ ਹੈ, ਬੇਪਤ ਹੁੰਦਾ ਹੈ, ਉਦੋਂ ਉਹ ਕਹਿੰਦਾ ਵੀ ਮੈਨੂੰ ਮੇਰਾ ਵੱਖਰਾ ਦੇਸ਼ ਚਾਹੀਦਾ ਸੀ।
ਹੂੰ ਹੂੰ
ਉਦੋਂ ਲੱਗਦਾ ਨਾ ਉਹਨੂੰ। ਅਦਰਵਾਈਜ਼ ਇਹ ਤਾਂ ਸਾਡੀ ਸਾਈਕੀ 'ਚ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ, ਇਹ ਸਾਡੀ ਅਰਦਾਸ 'ਚ ਸਵੇਰੇ ਸ਼ਾਮ ਹਰ ਗੁਰਦੁਆਰੇ 'ਚ ਇਹ ਅਰਦਾਸ ਹੁੰਦੀ ਹੈ ਅਤੇ ਸਿੱਖ ਆਪਣੇ ਘਰ 'ਚ ਅਰਦਾਸ ਕਰਦੇ।
ਬਿਲਕੁਲ। ਹੂੰ
ਅਤੇ ਰਾਜ ਕਰਨਾ ਜਾਂ ਰਾਜ ਮੰਗਣਾ ਇਹ ਯੋਧਿਆਂ ਦਾ, ਬਹਾਦਰਾਂ ਦਾ, ਸੂਰਮਿਆਂ ਦਾ ਕੰਮ ਹੈ, ਕੋਈ ਗੁਨਾਹ ਥੋੜ੍ਹਾ ਇਹ।
ਹੂੰ
ਰਾਜ ਕਰਨ ਦਾ ਮਤਲਬ ਇਹ ਥੋੜ੍ਹਾ ਵੀ ਬਾਕੀ ਕੌਮਾਂ ਨੂੰ ਮਾਰ ਦੇਣਾ ਅਸੀਂ, ਬਾਕੀ ਕੌਮਾਂ ਨੂੰ। ਰਾਦਰ ਸਾਡੀ ਕੌਮ ਜਿੰਨੇ ਕਸ਼ਟਾਂ 'ਚੋਂ ਲੰਘੀ ਹੈ, ਸਾਨੂੰ ਤਾਂ ਪਤਾ ਕਿ ਆਦਰ ਕਿਵੇਂ ਕਰੀਦਾ ਹੁੰਦਾ, ਸਾਨੂੰ ਤਾਂ ਆਦਰ ਕਰਨਾ ਬਣਦਾ ਅਤੇ ਕਰਾਂਗੇ।
ਜੀ ਬਿਲਕੁਲ।
ਤੋ ਇਹ ਉਹਨਾਂ ਦੇ ਮੂੰਹਾਂ 'ਚ ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਪਾਈਆਂ ਜਾਂਦੀਆਂ ਸੀ। ਕਿਸੇ ਘੜੇ 'ਚ ਪਰਚੀਆਂ ਪਾ ਰੱਖੀਆਂ ਨੇ ਉਹਨਾਂ ਨੇ।
ਇਹੀ ਮੇਰਾ ਦੂਜਾ ਕੁਐਸਚਨ ਸੀਗਾ, ਕਿਉਂਕਿ ਮੈਂ ਨਾ ਇਹ ਚੀਜ਼ ਸੁਣੀ ਆ, ਮੈਂ ਲਿਟਰਲੀ ਸੁਣੀ ਆ ਮੇਰੇ ਪਿੰਡ ਦੇ ਵਿੱਚ ਕਿ ਜਦੋਂ ਕਹਿੰਦੇ ਉਹ ਦੌਰ ਸੀ ਨਾ, ਕਾਲਾ ਦੌਰ, ਸਾਰੇ ਇਹ ਸ਼ਬਦ ਯੂਜ਼ ਕਰਦੇ ਨੇ, ਜਦੋਂ ਕਾਲਾ ਦੌਰ ਸੀ ਉਸ ਵੇਲੇ ਘੜੇ ਦੇ ਵਿੱਚ ਪਰਚੀ ਪਾਈ ਜਾਂਦੀ ਸੀ ਤੇ ਜੇ ਇਸ ਪਰਚੀ ਦੇ ਉੱਤੇ ਨਾਮ, ਜਿਹੜੇ ਵੀ ਬੰਦੇ ਦਾ ਨਾਮ ਨਿਕਲਦਾ ਸੀਗਾ, ਫਿਰ ਖਾੜਕੂ ਸਿੰਘ ਜਾ ਕੇ ਉਹਨਾਂ ਦਾ ਸੋਧਾ ਲਾਉਂਦੇ ਸੀ।
ਹੂੰ ਹੂੰ ਨਾ ਨਾ, ਇਹ ਇਹ ਬਣਾਈਆਂ ਹੋਈਆਂ ਗੱਲਾਂ ਨੇ।
ਮੇਰੇ ਦਿਮਾਗ 'ਚ ਹੁਣ ਤੱਕ ਇਹ ਗੱਲ ਵੜੀ ਹੋਈ ਹੈ।
ਜਿਵੇਂ ਬਦਨਾਮ ਕੀਤਾ ਜਾ ਸਕਦਾ ਸਟੇਟ ਅਪ ਵੱਖ-ਵੱਖ ਚੈਨਲਜ਼ ਰਾਹੀਂ, ਵੱਖ-ਵੱਖ ਬੰਦਿਆਂ ਰਾਹੀਂ ਉਹ ਬਦਨਾਮ ਕਰਦੇ ਨੇ।
ਹੂੰ
ਕੋਈ ਇਹਦੇ 'ਚ ਸੱਚਾਈ ਨਹੀਂ ਹੈ।
ਕੋਈ ਸੱਚਾਈ ਨਹੀਂ ਹੈ।
ਸੰਤਾਂ ਕੋਲ ਕੋਈ ਲੋੜਵੰਦ ਬੰਦਾ ਜਾਂਦਾ, ਕਿਸੇ ਬੱਚੇ ਦੀ ਫੀਸ ਭਰਨੀ ਹੈ, ਉਹ ਫੀਸ ਲਈ ਪੈਸੇ ਦੇ ਦਿੰਦੇ, ਕਿਸੇ ਨੂੰ ਨੌਕਰੀ ਦਿਵਾਉਣੀ ਹੈ। ਮੇਰੇ ਇੱਕ ਦੋਸਤ ਨੇ ਜਾ ਕੇ ਬੇਨਤੀ ਕੀਤੀ, ਕੰਪੀਟੀਸ਼ਨ ਦਾ ਤਿਆਰੀ ਕਰ ਰਿਹਾ ਸੀ, ਕਹਿੰਦਾ ਜੀ ਕੰਪੀਟੀਸ਼ਨ 'ਚ ਮੈਂ ਕਿੰਨੇ ਕੁ ਨੰਬਰ ਲਊਂ ਪਤਾ ਨਹੀਂ, ਲੇਕਿਨ ਤੁਸੀਂ ਫਲਾਣੇ ਅਫਸਰ ਨੂੰ ਫੋਨ ਕਰ ਦਿਓ, ਪੀ ਪੀ ਐਸ ਸੀ ਦੇ ਮੈਂਬਰ ਨੂੰ। ਸੰਤਾਂ ਨੇ ਫੋਨ ਕਰ ਦਿੱਤਾ, ਉਹਨੂੰ ਨੌਕਰੀ ਮਿਲ ਗਈ। ਤੋ ਲੋੜਵੰਦਾਂ ਦੀ ਮਦਦ ਕਰਦੇ ਸਨ, ਲੋੜਵੰਦਾਂ ਦੀ ਬੇਇੱਜ਼ਤੀ ਨਹੀਂ ਕਰਦੇ ਸਨ, ਲੋੜਵੰਦਾਂ ਨਾਲ ਜ਼ਿਆਦਤੀ ਨਹੀਂ ਕਰਦੇ ਸਨ।
ਹੂੰ ਹੂੰ ਜ਼ਿਆਦਤੀ ਨਹੀਂ ਕਰਦੇ ਸਨ। ਪੰਨੂ ਸਾਹਿਬ, ਇੱਕ ਹੋਰ ਗੱਲ ਦੱਸੋ, ਮੈਂ ਪੜ੍ਹਿਆ ਹੀ ਆ, ਪਤਾ ਨਹੀਂ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿੰਨੀ ਨਹੀਂ, ਤੁਸੀਂ ਮੈਨੂੰ ਦੱਸੋ ਇਹਦੇ ਬਾਰੇ ਕਿ ਵੈਸੇ ਤਾਂ ਸਾਡੇ ਸਿੱਖ ਸਿਧਾਂਤ ਦੇ ਵਿੱਚ ਇਹ ਕਿ ਅਸੀਂ ਕਰਾਮਾਤਾਂ ਦੇ ਵਿੱਚ ਯਕੀਨ ਨਹੀਂ ਰੱਖਦੇ ਤੇ ਨਾ ਹੀ ਅਸੀਂ ਉਸ ਬਾਰੇ ਗੱਲਬਾਤ ਕਰਦੇ ਹਾਂ, ਪਰ ਉਹ ਥੋੜ੍ਹੀ ਦੂਰ ਦ੍ਰਿਸ਼ਟੀ ਦੇ ਮਾਲਿਕ ਸੀ ਤੇ ਉਹਨਾਂ ਨੇ ਬਹੁਤ ਵਾਰ ਇਹ ਹਿੰਟ ਵੀ ਦਿੱਤੇ ਸੀ ਕਿ ਇਹ ਸਮਾਂ ਆਉਣ ਵਾਲਾ ਹੈ, ਇੱਦਾਂ ਹੋਏਗਾ। ਜਦੋਂ ਫੌਜੀ ਵੀ ਉਹਨਾਂ ਨੂੰ ਮੱਥਾ ਟੇਕਣ ਆਏ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਅੱਜ ਤੁਸੀਂ ਮੱਥਾ ਟੇਕਣ ਆਏ ਹੋ ਤੇ ਕੱਲ੍ਹ ਉਹ ਵੀ ਦੌਰ ਆਏਗਾ ਕਿ ਤੁਸੀਂ ਖੁਦ ਆਓਗੇ ਔਰ ਤੁਹਾਡੇ ਹੱਥ ਬੰਨੇ ਹੋਣਗੇ।
ਉਹ ਮੈਂ ਵਿਟਨੈਸ ਹਾਂ ਇਸ ਗੱਲ ਦਾ ਕਿ ਸੰਗਤ ਬੈਠੀ, ਮਾਹੌਲ ਟੈਂਸ, ਮਈ ਚੁਰਾਸੀ ਦਾ ਅਖੀਰਲਾ ਹਫਤੇ ਦੇ ਦਿਨ ਨੇ।
ਹੂੰ
ਮੈਂ ਕਿਹਾ ਬਾਬਾ ਜੀ ਜੇ ਤੁਸੀਂ ਇੱਥੋਂ ਚਲੇ ਜਾਓ ਕਿਸੇ ਸੁਰੱਖਿਅਤ ਥਾਂ 'ਤੇ ਤਾਂ ਚੰਗੀ ਗੱਲ ਹੈ, ਸਾਡੇ ਸਾਰਿਆਂ ਦਾ ਮਨ ਕਹਿੰਦਾ ਕਿ ਇੱਥੇ ਖਤਰਾ ਹੈ। ਉਹ ਕਹਿੰਦੇ ਦਰਬਾਰ ਸਾਹਿਬ ਤੋਂ ਵੱਧ ਸੁਰੱਖਿਆ ਕਿੱਥੇ ਮਿਲੇਗੀ ਹੋਰ?
ਹੂੰ
ਮੈਂ ਕਿਹਾ ਜੀ ਇੱਥੇ ਇੰਦਰਾ ਗਾਂਧੀ ਨੇ ਬੰਬ ਸੁੱਟ ਦੇਣਾ ਅਤੇ ਅਖਬਾਰ 'ਚ ਬਿਆਨ ਦੇ ਦੇਣਾ ਕਿ ਪਾਕਿਸਤਾਨ ਸੁੱਟ ਗਿਆ। ਸੰਤ ਹੱਸ ਪਏ, ਕਹਿੰਦੇ ਸਾਡੇ ਤੇ ਇੰਦਰਾ ਗਾਂਧੀ ਦੇ ਰਿਲੇਸ਼ਨ ਸੰਬੰਧ ਨੇ ਜਿਹੜੇ ਹੁਣ ਤਾਂ ਦੁਨੀਆ ਨੂੰ ਇੰਨੇ ਕੁ ਸਾਫ਼ ਦਿਸਣ ਲੱਗ ਗਏ ਕਿ ਜੇ ਪਾਕਿਸਤਾਨ ਵੀ ਬੰਬ ਸੁੱਟ ਜੇ ਲੋਕ ਕਹਿਣਗੇ ਇੰਦਰਾ ਗਾਂਧੀ ਨੇ ਸੁੱਟਿਆ।
ਪੰਨੂ ਸਾਹਿਬ, ਮੇਰਾ ਜਿਹੜਾ ਅਗਲਾ ਕੁਐਸਚਨ ਹੈ ਉਹ ਵੀ ਇਹਦੇ ਨਾਲ ਰਿਲੇਟਡ ਹੀ ਆ, ਕਿਉਂਕਿ ਇਹ ਵੀ ਦਿਮਾਗ ਦੇ ਵਿੱਚ ਗੱਲ ਪਾਈ ਹੋਈ ਹੈ ਜਾਂ ਫਿਰ ਗੱਲ ਕੀਤੀ ਜਾਂਦੀ ਹੈ ਕਿ ਸੈਂਟਰ ਸਰਕਾਰ ਨੇ, ਇੰਦਰਾ ਗਾਂਧੀ ਦੀ ਸਰਕਾਰ ਨੇ ਉਸ ਵੇਲੇ ਆਪਣਾ ਇੱਕ ਏਜੰਟ ਤਿਆਰ ਕੀਤਾ ਤੇ ਉਹ ਏਜੰਟ ਜੋ ਤਿਆਰ ਕੀਤਾ ਗਿਆ ਸੀ ਉਹ ਇਹੀ ਸਨ, ਤਾਂ ਕਿ ਕਿਤੇ ਨਾ ਕਿਤੇ ਚੀਜ਼ਾਂ ਨੂੰ ਆਪਣੇ ਏਜੰਟ ਤੇ ਏਜੰਡਾ ਦੋਨੋਂ ਹੀ ਕਹਿ ਲਓ ਤੁਸੀਂ, ਕਿ ਆਪਣੇ ਪੱਖ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਲਿਆਂਦਾ ਜਾਵੇ।
ਏਜੰਟ ਕਿ ਏਜੰਡਾ? ਹਾਂ ਹੂੰ
ਤੇ ਇਹ ਜਦੋਂ ਉਹਨਾਂ ਦੇ ਕੋਲੋਂ ਇਹ ਪਾਵਰ ਸੰਭਾਲ, ਜਦੋਂ ਮਤਲਬ ਉਹਨਾਂ ਨੂੰ ਲੱਗਿਆ ਕਿ ਨਹੀਂ ਸੰਤ ਜੀ ਤਾਂ ਮੇਰੇ ਹੱਥੋਂ ਬਹੁਤ ਜਾ ਰਹੇ ਨੇ ਜਾਂ ਜ਼ਿਆਦਾ ਪਾਵਰਫੁਲ ਹੋ ਰਹੇ ਨੇ, ਤਾਂ ਫਿਰ ਉਹਨਾਂ ਨੇ ਇਸ ਕਾਂਡ ਨੂੰ ਇੰਤਜ਼ਾਮ ਦਿੱਤਾ।
ਦੇਖੋ ਤੁਸੀਂ ਕੁਐਸਚਨ ਜਿਹੜਾ ਰੀਅਲ ਸਵਾਲ ਹੈ ਨਾ ਅਸਲੀ, ਤੁਸੀਂ ਉਹ ਥੋੜ੍ਹਾ ਜਿਹਾ ਮਿਸ ਕਰ ਗਏ, ਬਹੁਤ ਨੇੜੇ ਪਹੁੰਚ ਗਏ ਤੁਸੀਂ ਉਹ ਸਵਾਲ ਦੇ। ਉਹ ਸਵਾਲ ਮੈਂ ਕਲੀਅਰ ਕਰ ਦਿੰਦਾ।
ਹੂੰ ਜੀ,
ਬਹੁਤ ਸਾਰੇ ਸਿੱਖਾਂ ਨੇ ਇਹ ਪੁੱਛਿਆ ਮੇਰੇ ਤੋਂ ਵੀ, ਕਈਆਂ ਹੋਰਾਂ ਤੋਂ ਵੀ, ਵੀ ਕਿਹਾ ਜਾਂਦਾ ਕਿ ਕਾਂਗਰਸ ਦਾ ਏਜੰਟ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ।
ਮਤਲਬ ਮੈਂ ਬੋਲਣਾ ਨਹੀਂ ਚਾਹੁੰਦੀ ਸੀ।
ਤਾਂ ਮੇਰਾ ਉੱਤਰ ਇਹ ਹੁੰਦਾ ਹੈ ਕਿ ਕੋਈ ਸਟੇਟ ਆਪਣੇ ਏਜੰਟ ਨੂੰ ਮਾਰਿਆ ਨਹੀਂ ਕਰਦੀ, ਪਹਿਲੀ ਗੱਲ ਤਾਂ ਇਹ।
ਹੂੰ ਹੂੰ
ਦੂਜੀ ਗੱਲ, ਕਾਂਗਰਸ ਦਾ ਨਾ ਏਜੰਟ ਸੀ, ਕਾਂਗਰਸ ਵੱਲੋਂ ਨਾ ਇੰਸਪਾਇਰਡ ਸੀ, ਲੇਕਿਨ ਕਾਂਗਰਸ ਨੂੰ ਸੂਟ ਕਰਦਾ ਸੀ ਕਿ ਅਕਾਲੀ ਦਲ ਦੇ ਬਰਾਬਰ ਇੱਕ ਧੜਾ ਉੱਠੇ।
ਹੂੰ
ਅਕਾਲੀ ਦਲ ਇੰਦਰਾ ਗਾਂਧੀ ਦੇ ਮਨ 'ਚ ਰੋਸ ਸੀ ਕਿ ਐਮਰਜੈਂਸੀ ਲਾਈ ਉੱਨੀ ਸੌ ਪਝੱਤਰ 'ਚ, ਉੱਨੀ ਸੌ ਪਝੱਤਰ ਤੋਂ ਚੁਹੱਤਰ ਚ ਲਾ ਦਿੱਤੀ ਸੀ, ਇੰਦਰਾ ਗਾਂਧੀ ਨੇ ਲਾਈ ਐਮਰਜੈਂਸੀ, ਸਾਰਾ ਦੇਸ਼ ਸੌਂ ਗਿਆ ਸੁਸਰੀ ਵਾਂਗੂ, ਕਿਸੇ ਨੇ ਇਤਰਾਜ਼ ਨਹੀਂ ਕੀਤਾ।
ਹੂੰ ਹੂੰ
ਅਕਾਲੀਆਂ ਨੇ ਐਮਰਜੈਂਸੀ ਦੇ ਖਿਲਾਫ ਮੋਰਚਾ ਲਾਤਾ। ਤੋ ਅਕਾਲੀ ਦਲ ਤੇ ਸਿੱਖਾਂ ਦੇ ਖਿਲਾਫ ਇੰਦਰਾ ਗਾਂਧੀ ਨੂੰ ਰੋਸ ਸੀ ਵੀ ਜਦੋਂ ਸਾਰਾ ਹਿੰਦੁਸਤਾਨ ਤਾਬਿਆਦਾਰ ਹੈ, ਇਹ ਕੌਣ ਹੁੰਦੇ ਨੇ ਮੇਰੇ ਅੱਗੇ ਆਕੜਨ ਵਾਲੇ?
ਬੋਲਣ ਵਾਲੇ।
ਉਸ ਗੁੱਸੇ ਚੋਂ ਇਹ ਸਾਰਾ ਘਟਨਾਵਾਂ ਨਿਕਲੀਆਂ। ਤੋ ਇਹੀ ਤੁਹਾਡੇ ਸਵਾਲ ਦਾ ਜਵਾਬ ਹੈ ਕਿ ਇੰਦਰਾ ਗਾਂਧੀ ਨੂੰ ਤੇ ਸਟੇਟ ਨੂੰ ਤੇ ਕਾਂਗਰਸ ਪਾਰਟੀ ਨੂੰ ਇਹ ਸੂਤ ਬੈਠਦਾ ਸੀ ਕਿ ਅਕਾਲੀ ਦਲ 'ਚ ਡੈਂਟ ਪਵੇ।
ਹੂੰ ਹੂੰ
ਅਕਾਲੀ ਦਲ 'ਚ ਡੈਂਟ ਸੰਤ ਜਰਨੈਲ ਸਿੰਘ ਰਾਹੀਂ ਪੈ ਸਕਦਾ ਸੀ।
ਹੂੰ
ਤੋ ਉਹ ਆਪ ਦੇਖ ਰਹੇ ਸੀ, ਦੂਰੋਂ ਵਾਚ ਕਰ ਰਹੇ ਸੀ, ਉਹਨਾਂ ਨੂੰ ਸੂਟ ਕਰਦਾ ਸੀ। ਲੇਕਿਨ ਉਹਨਾਂ ਨੇ ਪਰਵਰਿਸ਼ ਕੀਤੀ ਸੰਤ ਜਰਨੈਲ ਸਿੰਘ ਦੀ ਜਾਂ ਉਹਨਾਂ ਨੇ ਹਥਿਆਰ ਦਿੱਤੇ ਜਾਂ ਉਹਨਾਂ ਨੇ ਪੈਦਾ ਕੀਤਾ, ਇਹ ਫਜ਼ੂਲ ਗੱਲਾਂ ਨੇ, ਇਹ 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 ਘੜੀਆਂ ਘੜਾਈਆਂ ਗੱਲਾਂ ਨੇ।
ਹੂੰ ਹੂੰ ਇੱਕ ਹੋਰ ਚੀਜ਼ ਦੱਸੋ ਮੈਨੂੰ, ਜਦੋਂ ਇਹ ਬਲੂ ਸਟਾਰ ਆਪਰੇਸ਼ਨ ਹੋਇਆ ਉਦੋਂ ਜਿੰਨਾ ਜ਼ਖੀਰਾ ਬਰਾਮਦ ਹੋਇਆ ਹਥਿਆਰਾਂ ਦਾ, ਇਹਦੇ ਵਿੱਚ ਕਿੰਨੀ ਸੱਚਾਈ ਹੈ ਕਿੰਨੀ ਨਹੀਂ? ਇਹ ਉਹਨਾਂ ਵੱਲੋਂ ਉੱਥੇ ਜਮ੍ਹਾਂ ਕੀਤਾ ਗਿਆ ਸੀ ਜਾਂ ਫਿਰ ਸਰਕਾਰ ਵੱਲੋਂ ਜਮ੍ਹਾਂ ਕਰਵਾਇਆ ਗਿਆ ਸੀ?
ਹਾਂ, ਹੋਇਆ ਸਰਕਾਰ ਵੱਲੋਂ ਜੋ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈ। ਦੇਖੋ, ਆਪਾਂ ਜੋ ਗਲਤ ਹੈ ਗਲਤ ਲੱਗਦਾ ਹੈ, ਜੋ ਠੀਕ ਹੈ ਠੀਕ ਕਹਿ ਦੇਣਾ ਚਾਹੀਦਾ।
ਜੀ।
ਮੈਨੂੰ ਵੀ ਇਹ ਗੱਲ ਸਹੀ ਨਹੀਂ ਲੱਗੀ ਕਿ ਸੰਤ ਜਰਨੈਲ ਸਿੰਘ ਦਰਬਾਰ ਸਾਹਿਬ 'ਚ ਮੋਰਚਾਬੰਦੀ ਕਰਨ।
ਜੀ।
ਗੁਰੂ ਸਾਹਿਬਾਨ ਨੇ ਦਰਬਾਰ ਸਾਹਿਬ ਕਿਲ੍ਹਾ ਨਹੀਂ ਬਣਾਇਆ। ਦਰਬਾਰ ਸਾਹਿਬ ਜੇ ਕਿਲ੍ਹਾਬੰਦੀ ਹੁੰਦੀ ਤਾਂ ਫਿਰ ਦਰਵਾਜ਼ੇ ਬੰਦ ਹੁੰਦੇ ਨਾ, ਇੱਥੇ ਤਾਂ ਚਾਰੇ ਦਿਸ਼ਾਵਾਂ ਚਾਰੇ ਦਰਵਾਜ਼ੇ ਖੋਲ੍ਹ ਦਿੱਤੇ।
ਹੂੰ ਬੰਦ ਖੋਲ ਦਿੱਤੇ ਗਏ, ਬਿਲਕੁਲ।
ਤੋ ਇਹ ਥਾਂ ਹੈ ਧਰਮੀ ਸਥਾਨ, ਇੱਥੇ ਯੁੱਧ ਦਾ ਜ਼ਖੀਰਾ ਇਕੱਠਾ ਕਰਨਾ, ਹਥਿਆਰ ਇਕੱਠੇ ਕਰਨੇ ਜਾਂ ਇੱਥੇ ਬੈਠ ਕੇ ਯੁੱਧ ਲੜਨਾ, ਇਹ ਮੈਨੂੰ ਵਾਜਬ ਨਹੀਂ ਲੱਗਿਆ।
ਹੂੰ ਹੂੰ ਹੂੰ
ਲੇਕਿਨ ਇਹ ਕਹਿਣਾ ਕਿ ਸਰਕਾਰ ਨੇ ਹਥਿਆਰ ਆਪਣੇ ਕੋਲੋਂ ਭੇਜੇ ਸੀ, ਸਰਕਾਰ ਨੂੰ ਪਤਾ ਸੀ ਹਥਿਆਰ ਜਾ ਰਹੇ ਨੇ ਤੇ ਸਰਕਾਰ ਨੇ ਹਮਲਾ ਕਰਨ ਦਾ ਇਰਾਦਾ ਬਣਾਇਆ ਹੋਇਆ ਸੀ ਤੇ ਸਰਕਾਰ ਇਹ ਚਾਹੁੰਦੀ ਸੀ ਕਿ ਹਥਿਆਰ ਜਾਣ, ਸਖਤ ਮੁਕਾਬਲਾ ਹੋਵੇ, ਦੁਨੀਆ ਦੇਖੇ ਕਿ ਅਸੀਂ ਠੀਕ ਹਮਲਾ ਕੀਤਾ ਸੀ।
ਹੂੰ ਹੂੰ
ਦਿਖਾਣਾ ਸੀ ਨਾ ਇਹ ਹਥਿਆਰ ਬਰਾਮਦ ਹੋਏ, ਹਥਿਆਰ ਆਉਂਦੇ ਸਨ, ਟਰੱਕਾਂ 'ਚ ਆਉਂਦੇ ਸੀ, ਬੱਸਾਂ 'ਚ ਆਉਂਦੇ ਸੀ, ਕਾਰਾਂ 'ਚ ਆਉਂਦੇ ਸੀ, ਸਰਕਾਰ ਨੂੰ ਪਤਾ ਸੀ ਜਾ ਰਹੇ ਨੇ, ਲੇਕਿਨ ਇਗਨੋਰ ਕਰ ਦਿੰਦੀ ਸੀ ਪੁਲਿਸ।
ਹੂੰ ਹੂੰ ਇੱਕ ਆਖਰੀ ਸਵਾਲ, ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗੀ।
Welcome.
ਕਹਿੰਦੇ ਨੇ ਕਿ ਉਹਨਾਂ ਦੇ ਕੋਲ ਸਹਾਇਤਾ ਮੰਗਣ ਲਈ ਕੋਈ ਵੀ ਆ ਜਾਏ, ਉਹ ਹਰ ਕਿਸੇ ਦੀ ਦਿਲ ਖੋਲ ਕੇ ਸਹਾਇਤਾ ਕਰਦੇ ਸੀ, ਪਰ ਆਪਣੇ ਖੂਨ ਦੀ ਸਹਾਇਤਾ ਨਹੀਂ ਕਰਦੇ ਸੀ, ਆਪਣੇ ਰਿਸ਼ਤੇਦਾਰ ਦੀ ਜਾਂ ਆਪਣੇ ਉਹਨਾਂ ਨੇ ਸਕੇ ਸੰਬੰਧੀਆਂ ਦੀ ਪੈਸੇ ਦੇ ਨਾਲ ਕੋਈ ਸਹਾਇਤਾ ਨਹੀਂ ਕੀਤੀ।
ਮੈਂ ਜਿਸ ਗੱਲ ਦਾ ਵਿਟਨੈਸ ਹਾਂ ਉਹ ਇਹ ਕਿ ਬੀਬੀ ਪ੍ਰੀਤਮ ਕੌਰ ਉਹਨਾਂ ਦੀ ਸਰਦਾਰਨੀ, ਉਹ ਵੀ ਆਉਂਦੇ, ਬਾਪੂ ਜੋਗਿੰਦਰ ਸਿੰਘ ਆਉਂਦਾ, ਜਿਵੇਂ ਬਾਕੀ ਸੰਗਤ ਬੈਠੀ ਏ, ਜਿਵੇਂ ਬਾਕੀ ਸੰਗਤ ਫੁਲਕਾ ਛਕ ਰਹੇ ਨੇ ਜਾਂ ਕੋਈ ਫਰੂਟ ਆ ਗਿਆ ਬਾਹਰੋਂ ਲੈ ਕੇ ਫਰੂਟ ਵੰਡ ਦੇਣਾ, ਸੰਗਤ ਰੂਪ 'ਚ ਮਿਲਦੇ ਸੀ, ਪ੍ਰੈਫਰ ਨਹੀਂ ਕਰਦੇ ਸੀ ਕਿ ਇਹ ਮੇਰੇ ਬੱਚੇ ਨੇ, ਇਹਨਾਂ ਨੂੰ ਕੋਈ ਸਪੈਸ਼ਲ ਕੇਅਰ ਦੇਣੀ ਹੈ, ਇਹਨਾਂ ਨੂੰ ਕੋਈ ਸਪੈਸ਼ਲ ਪੈਸੇ ਦੇਣੇ ਨੇ, ਇਹਨਾਂ ਨੂੰ ਸਪੈਸ਼ਲ ਖਾਣ ਨੂੰ ਦੇਣਾ, ਐ ਨਹੀਂ।
ਹੂੰ ਜੀ, ਹੂੰ
ਉਹਨਾਂ ਸਾਰਾ ਖਾਲਸਾ ਪੰਥ ਹੈ ਜਿਹੜਾ ਉਹਨਾਂ ਦਾ ਪਰਿਵਾਰ ਸੀ ਤੇ ਸਾਰੇ ਉਹਦੇ 'ਚ ਬਰਾਬਰ ਸਨ, ਪ੍ਰੈਫਰੈਂਸ ਨਹੀਂ ਸੀ।
ਹੂੰ ਠੀਕ ਹੈ, thank you so much sir. ਬਹੁਤ ਦਿਮਾਗ ਦੇ ਵਿੱਚ ਚੀਜ਼ਾਂ ਸੀ, ਚਲੋ ਕਾਫੀ ਚੀਜ਼ਾਂ ਹੁਣ ਕਲੀਅਰ ਹੋ ਗਈਆਂ, ਕਿਉਂਕਿ ਨੌਜਵਾਨ ਜਿਹੜੇ ਹੁੰਦੇ ਨੇ ਨਾ, ਉਹ ਕਈ ਵਾਰੀ ਤਾਂ ਹੁੰਦਾ ਕਿ ਅਸੀਂ ਪੜ੍ਹ ਕੇ ਚੀਜ਼ਾਂ ਬਹੁਤ ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ, ਕਈ ਵਾਰੀ ਹੁੰਦਾ ਕਿ ਕੁਝ ਜਾਣਕਾਰੀਆਂ ਪ੍ਰੋਪੇਗੈਂਡਾ ਦੇ ਤੌਰ ਦੇ ਉੱਤੇ ਗਲਤ ਜਾਣਕਾਰੀਆਂ ਵੀ ਪਬਲਿਸ਼ ਕੀਤੀਆਂ ਗਈਆਂ ਹੁੰਦੀਆਂ ਨੇ, ਜੋ ਸ਼ਾਇਦ ਉਸ ਵੇਲੇ ਵੀ ਹੋਇਆ ਹੋਵੇਗਾ, ਔਰ ਉਸੇ ਤਰੀਕੇ ਦੇ ਨਾਲ ਉਹ ਚੀਜ਼ਾਂ ਸਾਡੇ ਦਿਮਾਗ ਦੇ ਵਿੱਚ ਆ ਜਾਂਦੀਆਂ ਨੇ। ਤੇ ਚਲੋ ਇਹ ਵੀ ਵਧੀਆ ਹੋਇਆ ਕਿ ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਉਹ ਸਹੀ ਕੀਤਾ।
ਮੈਂ ਆਪਣੇ ਬੱਚਿਆਂ ਦੇ ਨਾਨਕੇ ਮਾਨਸਾ ਨੇ, ਮੈਂ ਮਾਨਸਾ ਗਿਆ ਹੋਇਆ, ਮੇਰਾ ਵੱਡਾ ਬੇਟਾ ਉਦੋਂ ਕੋਈ ਹੋਏਗਾ ਦੋ ਸਾਲ ਦਾ।
ਹਾਂਜੀ।
ਇਹ ਗੱਲ ਹੈਗੀ ਉੱਨੀ ਸੌ ਤਰਾਸੀ ਦੀ। ਮੈਂ ਇਸ਼ਤਿਹਾਰ ਲੱਗੇ ਦੇਖੇ ਕਿ ਸੰਤ ਜਰਨੈਲ ਸਿੰਘ ਆਉਣਗੇ ਕੱਲ੍ਹ ਨੂੰ ਇੱਥੇ ਐਤਵਾਰ ਵਾਲੇ ਦਿਨ। ਮੈਂ ਮੈਡਮ ਨੂੰ ਆਪਣੇ ਨੂੰ ਕਿਹਾ ਸੰਤਾਂ ਨੂੰ ਮਿਲਾਂਗੇ, ਇੱਥੇ ਹੀ ਦਰਸ਼ਨ ਹੋ ਜਾਣਗੇ ਉਹਨਾਂ ਦੇ। ਗੋਦੀ ਬੱਚਾ ਚੱਕਿਆ ਹੋਇਆ ਸੀ, ਤੋ ਆਪਣੇ ਹੱਥ 'ਚ ਤੀਰ ਰੱਖਦੇ ਸਨ ਉਹ। ਜਦੋਂ ਸਮਾਪਤ ਕਰਕੇ ਕਥਾ ਬਾਹਰ ਨਿਕਲੇ, ਮੈਂ ਫਤਿਹ ਬੁਲਾਈ, ਮੈਂ ਕਿਹਾ ਬਾਬਾ ਜੀ ਸਾਡਾ ਬੱਚਾ ਹੈ, ਇਹਨੂੰ ਅਸੀਸ ਦਿਓ। ਉਹਨਾਂ ਨੇ ਆਪਣੇ ਤੀਰ ਨਾਲ ਦੋ ਤਿੰਨ ਠੋਕਰਾਂ ਸਹਿਜੇ ਸਹਿਜੇ ਸਿਰ 'ਚ ਮਾਰੀਆਂ।
ਅੱਛਾ।
ਮੇਰਾ ਬੇਟਾ ਹੱਸਣ ਲੱਗ ਗਿਆ।
ਹੂੰ।
ਸੰਤ ਹੱਸ ਪਏ, ਕਹਿੰਦੇ ਇਹਦੀ ਘੰਟੀ ਹੈ ਜਿਹੜੀ ਨਾ, ਟੱਲੀ ਹੈ ਜਿਹੜੀ, ਇਹ ਖੜਕਦੀ ਹੈ, ਵੱਜਦੀ ਹੈ, ਇਹ ਇਹ ਮੁੰਡਾ ਹਸਮੁਖ ਵੀ ਹੋਊਗਾ, ਇੰਟੈਲੀਜੈਂਟ ਵੀ ਹੋਊਗਾ।
ਹਾਂ, ਵਾਹ ਜੀ ਵਾਹ।
ਤੋ ਇਹ ਅਸੀਸ ਮਿਲੀ ਹੋਈ ਹੈ ਮੇਰੀ ਸੰਤਾਨ ਨੂੰ ਸੰਤਾਂ ਤੋਂ। ਅਤੇ ਮੈਂ ਇਹ ਗੱਲ ਇਸ ਕਰਕੇ ਵੀ ਦੱਸੀ ਹੈ ਕਿ ਜਿਵੇਂ ਪੇਸ਼ ਕੀਤਾ ਜਾਂਦਾ ਹੈ, ਕੌੜਾ ਸੁਭਾਅ, ਕੁਰੱਖਤ ਸੁਭਾਅ, ਸਖਤ ਹਠੀ, ਇਹੋ ਜਿਹੀ ਕੋਈ ਗੱਲ ਨਹੀਂ। ਜਿਵੇਂ ਆਪਾਂ ਗੱਲਾਂ ਕਰ ਰਹੇ ਹਾਂ, ਸਾਡੇ ਨਾਲ ਬੈਠ ਕੇ ਇਸੇ ਤਰ੍ਹਾਂ ਉਹ ਗੱਲਾਂ ਕਰਦੇ।
ਹੂੰ।
ਉਹਨਾਂ ਦੀ ਯਾਦਾਂ ਬਣੀਆਂ ਨੇ ਅਤੇ ਕਾਇਮ ਰਹਿਣਗੀਆਂ।
ਯਾਦਾਂ ਬਣੀਆਂ, ਬਿਲਕੁਲ ਕਾਇਮ ਰਹਿਣਗੀਆਂ। Thank you so much sir. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਦਾ ਅਤੇ ਤੁਹਾਡਾ ਸ਼ੁਕਰਾਨਾ।
Thank you sir.